ਪੁੱਤ ਹੋ ਗਈ ਆ ਤਿਆਰ?
ਹਾਂਜੀ ਹਾਂਜੀ ਭੂਆ ਜੀ।
ਚੰਗੀ ਤਰ੍ਹਾਂ ਹੋ ਗਈ ਆ?
ਹਾਂਜੀ ਹਾਂਜੀ।
ਐਦਾਂ ਕਰ ਪਤਾ, ਧਿਆਨ ਨਾਲ ਜਾਇਆ ਕਰ ਸਕੂਲ।
ਹਾਂਜੀ ਹਾਂਜੀ, ਨਹੀਂ ਨਹੀਂ ਕੋਈ ਨਹੀਂ।
ਸਕੂਲ ਕਹੀ ਜਾਨੀ ਆ, ਕਾਲਜ ਮੂੰਹੋਂ ਨਿਕਲ ਜਾਂਦਾ ਈ ਉਹ।
ਚੱਲ ਕੋਈ ਨਹੀਂ, ਫਿਰ ਕੀ ਹੈ।
ਹੈਂ, ਪਤਾ ਸਮਾਂ ਨਹੀਂ ਚੰਗਾ।
ਹਾਂਜੀ ਭੂਆ ਜੀ, ਇਹ ਤੇ ਹੈਗਾ।
ਆਪ ਜਿੰਨੇ ਮਰਜ਼ੀ ਚੰਗੇ ਹੋਈਏ ਨਾ, ਤੇ ਲੋਕਾਂ ਨੂੰ ਗੱਲ ਚਾਹੀਦੀ ਹੁੰਦੀ ਕੋਈ ਨਾ ਕੋਈ ਕਰਨ ਵਾਸਤੇ, ਤੇ ਕਿਸੇ ਨੂੰ ਮੌਕਾ ਨਹੀਂ ਦਈਦਾ।
ਹਾਂਜੀ ਹਾਂਜੀ। ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ ਇਹੋ ਜਿਹਾ ਕੁਛ ਨਹੀਂ।
ਆਹ ਇੱਕ ਤੂੰ ਆਈ ਆ ਪ੍ਰਾਹੁਣੀ ਹੁਣ ਇੱਥੇ ਹਨਾ, ਤੇ ਬੜੇ ਲੋਕਾਂ ਦੇ ਅੱਖਾਂ ਤੇਰੇ ਤੇ ਆ ਵੀ ਕਿੱਦਾਂ ਦੀ ਆ ਕੁੜੀ।
ਹਾਂ, ਨਹੀਂ ਇਹ ਤੇ ਹੈਗਾ। ਹੂੰ।
ਤੇ ਵੇਖ ਲਾ, ਇੱਜ਼ਤ ਲੈ ਕੇ ਆਈ ਆ ਤੇ ਇੱਜ਼ਤ ਲੈ ਕੇ ਜਾਣਾ ਵਾ।
ਭੂਆ ਜੀ, ਤੁਸੀਂ ਫਿਕਰ ਨਾ ਕਰੋ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ।
ਆਹੋ, ਤੇ ਪੁੱਤ ਐ ਨਾ ਬੜੇ ਵਧੀਆ ਰਹੀਦਾ ਵਾ, ਬੜੀ ਸੋਹਣੀ ਗੱਲਬਾਤ ਕਰੀਦੀ ਆ ਸਾਰਿਆਂ ਨਾਲ।
ਹਾਂਜੀ ਹਾਂਜੀ। ਠੀਕ ਆ, ਠੀਕ।
ਤੇ ਕਿੰਨਾ ਕੁ ਟਾਈਮ ਲੱਗਣਾ ਉੱਥੇ ਅੱਜ?
ਅੱਜ ਥੋੜਾ ਹੀ ਲੱਗਣਾ ਵਾ। ਅੱਜ ਫੰਕਸ਼ਨ ਹੈ, ਹਾਂਜੀ।
ਅੱਛਾ, ਛੇਤੀ ਆ ਜਾਏਂਗੀ? ਅੱਛਾ, ਤੇ ਹੁਣ ਕਿੱਦਾਂ ਫਿਰ ਬੱਸੇ ਜਾਣਾ ਵਾ?
ਹਾਂ, ਬੱਸੇ ਚੱਲ ਜਾਣਾ।
ਜੇ ਤੇਰਾ ਫੁੱਫੜ ਘਰ ਹੁੰਦਾ ਨਾ ਤਾਂ ਤੈਨੂੰ ਅੱਜ ਛੱਡ ਵੀ ਆਉਂਦੇ ਹੈਂ ਤੇ ਲੈ ਵੀ ਆਉਂਦੇ।
ਚੱਲ ਕੋਈ ਨਾ, ਫਿਰ ਕੀ ਆ।
ਵੇਖ ਲਾ, ਅਜੇ ਪਤਾ ਨਹੀਂ ਉਹਨਾਂ ਨੂੰ ਹੋਰ ਕਿੰਨੇ ਦਿਨ ਲੱਗਣੇ ਉੱਥੇ, ਕੰਮ ਹੀ ਨਹੀਂ ਹੋਣ ਡਿਆ।
ਚੱਲ ਕੋਈ ਗੱਲ ਨਹੀਂ, ਮੈਂ ਆ ਜਾਣਾ ਝੱਟ ਹੀ।
ਚੱਲ ਠੀਕ ਆ।
ਹਾਂ, ਕੋਈ ਨੀ, ਮੈਂ ਜਦੋਂ ਪਹੁੰਚ ਜੂਗੀ ਨਾ ਕਾਲਜ, ਮੈਂ ਤੁਹਾਨੂੰ ਫੋਨ ਕਰ ਦੂੰਗੀ।
ਅੱਛਾ, ਫੋਨ ਖੜਨਾ ਅੱਜ ਨਾਲ?
ਹਾਂ ਹਾਂ, ਫੋਨ ਕਰਨਾ।
ਚੱਲ ਠੀਕ ਆ, ਕਰਦੀ। ਉੱਥੋਂ ਤੁਰਨ ਲੱਗੀ ਮਾੜਾ ਜਿਹਾ ਮੈਨੂੰ ਕਰਦੀ।
ਮੈਂ ਤੁਹਾਨੂੰ ਦੱਸ ਦੂੰਗੀ, ਹਾਂ।
ਚੰਗਾ, ਚੱਲ ਠੀਕ ਆ, ਧਿਆਨ ਨਾਲ ਜਾਈ ਮੇਰਾ ਪੁੱਤ।
ਚਲੋ ਠੀਕ ਆ ਭਾਜੀ। ਹਾਂਜੀ ਹਾਂਜੀ ਹਾਂਜੀ।
ਹੈਂ, ਸਮਾਂ ਨਹੀਂ ਚੰਗਾ।
ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ।
ਹਾਂ, ਲੋਕੀ ਬੜੇ ਗੰਦੇ ਆ, ਗੱਲ ਕਰਨ ਲੱਗੇ ਤੇ ਮਿੰਟ ਨਹੀਂ ਲਾਉਂਦੇ। ਚੰਗੀ ਭਲੀ ਹੈਗੀ ਆ ਵਿਚਾਰੀ, ਕਿੱਡੀ ਸੋਹਣੀ ਲੱਗਣ ਡਈ ਆ। ਮੇਰਾ ਤਾਂ ਜੀ ਕਰਦਾ ਇਹਨੂੰ ਕਿਤੇ ਆਪਣੇ ਲਾਗੇ ਛਾਗੇ ਵਿਆਹ ਲਾਂ। ਕੰਮ ਧੰਦੇ ਵੀ ਸਾਰੇ ਕਰ ਲੈਂਦੀ ਆ, ਹੈ ਵੀ ਸਿਆਣੀ ਓਦਾਂ ਵੀ, ਕੁੜੀਆਂ ਵਰਗੀ ਤੇ ਹੈ ਹੀ ਨਹੀਂ ਮਾਸਾ ਵੀ। ਕਹਿੰਦੀ ਆ ਇਹਦੇ ਫੁੱਫੜ ਨੂੰ ਕਿਤੇ ਕੋਈ ਰਿਸ਼ਤਾ ਲੱਭੇ ਤੇ ਕਰਦੀ ਆ ਇਹਦਾ, ਨਾਲੇ ਸੋਭਾ ਹੀ ਮਿਲਣੀ ਆ ਇੰਨੇ ਚੰਗੇ ਧੀ ਪੁੱਤ ਦੀ। ਵੇਹਨੀ ਆ ਆਲੇ ਦੁਆਲੇ ਨਿਗਾਹ ਮਾਰ ਕੇ। ਚੱਲ ਉੱਠ ਮਨਾ, ਤੂੰ ਵੀ ਕੰਮ ਕਰ ਲਾ। ਤਾਂ ਝਾੜੂ ਪੋਚੇ ਤਾਂ ਲਾ ਗਈ, ਸਫਾਈਆਂ ਤਾਂ ਕਰ ਗਈ ਆ ਸਾਰੀਆਂ। ਰੋਟੀ ਬਣ ਡਈ ਆ, ਚਾਰ ਫੁਲਕੇ ਲਾਉਣੇ, ਅੱਜ ਖਾ ਕੇ ਨੀ ਗਈ ਸ਼ਦੈਨ ਜੀ। ਚੱਲ ਆਪਣੀ ਲਾਹ ਕੇ ਖਾਣੀ ਆ, ਭੁੱਖ ਲੱਗੀ ਆ।
ਹਾਏ ਹਾਏ, ਕਦੋਂ ਦਾ ਘਰੋਂ ਨਿਕਲਿਆ ਵਾ, ਹੁਣ ਮੈਂ ਕੀ ਕਰਾਂ? ਨਾ ਸੰਨੀ ਘਰ ਵਾ, ਉਹ ਵੀ ਅੱਜ ਸਵੇਰ ਦਾ ਪੱਗ ਗੱਡ ਕੇ ਪਤਾ ਨਹੀਂ ਕਿੱਥੇ ਨਿਕਲ ਗਿਆ ਵਾ। ਹੁਣ ਕਰਾਂ ਤੇ ਕਰਾਂ ਕੀ? ਨਾ ਇਹਦਾ ਪਿਓ ਘਰ ਵਾ। ਹਾਏ ਰੱਬਾ, ਹੁਣ ਇਹਨੂੰ ਕੌਣ ਵੇਖਣ ਜਾਵੇ? ਕਿੱਥੇ ਲੱਭਾਂ ਇਹਨੂੰ ਮੈਂ? ਨਾ ਮੈਂ ਘਰ ਬੰਦ ਕਰਕੇ ਜਾਣ ਜੋਗੀ ਤੇ ਨਾ ਹੋਰ। ਹੁਣ ਜਾਵਾਂ ਤੇ ਜਾਵਾਂ ਕਿੱਧਰ ਨੂੰ? ਏਦਾਂ ਕਰਦੀ ਆ, ਪ੍ਰਭ ਵੱਲ ਜਾਂਦੀ ਆ, ਫੇਰ ਵੇਖਦੀ ਜੇ ਗੁਰਜਿੰਦਰ ਘਰ ਹੋਊਗਾ ਤੇ। ਹੁਣ ਆ ਜਾ ਕੇ ਉਹ ਹੀ ਆ ਲਾਗੇ, ਹੋਰ ਤੀਜੇ ਬੰਦੇ ਕਿਹਨੂੰ ਕਵਾਂ ਮੈਂ? ਪਰ ਇੰਨੀ ਟੈਨਸ਼ਨ ਹੋਣ ਡਈ ਆ ਨਾ, ਪਤਾ ਨਹੀਂ ਕਿਹੜੇ ਪਾਸੇ ਨਿਕਲ ਗਿਆ। ਨਾ ਮੈਂ ਕੋਈ ਪੈਸਾ ਦਿੱਤਾ ਨਾ ਹੋਰ, ਇਹ ਚੱਲ ਕਿੱਥੇ ਗਿਆ ਵਾ? ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ। ਚੱਲ ਇਦਾਂ ਕਰਦੀ ਆ, ਪ੍ਰਭ ਕੇ ਘਰ ਜਾਨੀ ਆ।
ਲਾਵਾਂ ਮਸੰਮੀਆਂ ਥੋੜੀਆਂ ਜਿਹੀਆਂ, ਜੀ ਕਰਨ ਡਿਆ ਵਾ, ਗਰਮੀ ਹੋ ਗਈ ਆ, ਧੁੱਪ ਬੜੀ ਲੱਗੀ ਤਿੱਖੀ। ਆਹ ਮੋਟੀਆਂ ਮੋਟੀਆਂ ਸੁੱਕ ਹੀ ਚੱਲੀਆਂ ਵਾ ਤੇ ਖਾਣ ਵਾਲਾ ਹੀ ਨਹੀਂ ਕੋਈ, ਧਿਆਨ ਹੀ ਨਹੀਂ ਕਰਦਾ ਕਿਤੇ।
ਪ੍ਰਭ ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਜੇ?
ਹਾਲ ਬਸ ਠੀਕ ਹੀ ਆ। ਤੇ ਕੀ ਕਰਨ ਡਈ?
ਕੁਛ ਨਹੀਂ, ਬਸ ਆ ਮਸੰਮੀਆਂ ਤੋਂ ਡਿਆ ਬੂਟਾ ਭਰਿਆ ਤੇ ਕੋਈ ਧਿਆਨ ਹੀ ਨਹੀਂ ਕਰਦਾ। ਆ ਲੈ ਜਾਇਆ ਕਰੋ ਤੁਸੀਂ ਵੀ ਸਗੋਂ।
ਨਹੀਂ ਕੋਈ ਗੱਲ ਨੀ, ਮੇਰੀ ਗੱਲ ਸੁਣ।
ਹਾਂਜੀ।
ਗੁਰਜਿੰਦਰ ਕਿੱਥੇ ਆ?
ਉਹ ਤੇ ਘਰ ਨਹੀਂ ਆ, ਉਹ ਤੇ ਗਏ ਆ ਕਿਤੇ ਤੇ ਲੱਗ ਜਾਣਾ ਉਹਨਾਂ ਨੂੰ ਟਾਈਮ ਅਜੇ। ਕਿਉਂ, ਗੱਲ ਕੀ ਹੈ ਦੱਸੋ?
ਨਹੀਂ, ਉਹ ਨਾ ਸਾਇਰਸ ਹੈ ਨਹੀਂ ਸੀ ਘਰ ਤੇ ਮੈਂ ਵੇਖਣ ਦੀ ਲੱਭਣ ਡਈ ਸੀ ਤੇ ਲੱਭਿਆ ਨਹੀਂ ਕਿਤੇ ਵੀ, ਤੇ ਮੈਂ ਕਿਹਾ ਚੱਲ ਤੁਹਾਡੇ ਵੱਲ ਵੇਖਨੀ ਵੀ ਤੁਹਾਡੇ ਵੱਲ ਤੇ ਨਹੀਂ ਆਇਆ ਕਿਤੇ।
ਅੱਛਾ, ਸਾਇਰਸ ਘਰ ਨਹੀਂ ਆ?
ਨਹੀਂ ਨਹੀਂ,
ਕਿੱਥੇ ਗਿਆ ਉਹ?
ਪਤਾ ਨਹੀਂ ਕਿੱਥੇ ਚਲ ਗਿਆ ਵਾ, ਦੱਸ ਕੇ ਵੀ ਨਹੀਂ ਗਿਆ। ਤਾਂ ਹੀ ਤੇ ਤੁਹਾਡੇ ਵੱਲ ਆਈ ਸੀ ਮੈਂ, ਤੁਹਾਡੇ ਘਰ ਨਹੀਂ ਆਇਆ?
ਨਹੀਂ ਨਹੀਂ, ਮੇਰੇ ਘਰ ਤਾਂ ਨਹੀਂ ਆਇਆ। ਮੈਂ ਤੇ ਨਾ, ਮੈਨੂੰ ਸੱਚੀ ਗੱਲ ਦੱਸ ਜੀਵਨ ਭੈਣ, ਜਿਹੜੀ ਗੱਲ ਹੈਗੀ ਆ, ਤੂੰ ਨਾ ਲੁਕਾ ਬੜੇ ਰੱਖਦੀ ਆ। ਜਿਹੜੀ ਗੱਲ ਹੈਗੀ ਮੇਰੇ ਨਾਲ ਪਰਦਾ ਨਾ ਪਾਈ ਤੂੰ, ਮੈਨੂੰ ਸੱਚੀ ਗੱਲ ਦੱਸ ਦੇ ਵੀ ਆਹ ਗੱਲ ਹੈਗੀ ਆ। ਤੂੰ ਮੇਰੇ ਨਾਲ ਕਾਹਤੋਂ ਪਰਦੇ ਪਾਉਂਦੀ ਆ ਦੱਸ? ਤੂੰ ਮੈਨੂੰ ਏਦਾਂ ਲੱਗਦੀ ਆ ਮੈਂ ਸਾਰੇ ਪਿੰਡ 'ਚ ਰੌਲਾ ਪਾਉਂਗੀ ਹੈ? ਜਿਹੋ ਜਿਹਾ ਤੇਰਾ ਮੁੰਡਾ ਉਹੋ ਜਿਹਾ ਮੇਰਾ ਵਾ। ਮੈਂ ਕਦੇ ਤੇਰੇ ਮੇਰੇ ਕੀਤੀ ਆ? ਤੂੰ ਕਾਹਤੋਂ ਲੁਕਾ ਰੱਖਦੀ ਆ?
ਪਰਦੇ ਪਾਉਣ ਵਾਲੀ ਗੱਲ ਨੀ ਗੀ, ਮੁੰਡਿਆਂ ਦੇ ਨਾਲ ਚੱਲ ਜਾਂਦਾ ਵਾ ਤੇ ਮੁੰਡੇ ਅੱਜ ਕੱਲ ਤੈਨੂੰ ਪਤਾ ਹੀ ਆ ਨਾ ਕਈ ਕੁਛ ਖਾਂਦੇ ਆ, ਤੇ ਮੈਨੂੰ ਡਰ ਵਾ ਵੀ ਉਹ ਵੀ ਨਾ ਕੁਛ ਖਾਣ ਡਿਆ ਪਏ, ਤਾਂ ਕਰਕੇ ਮੈਂ ਡਰਦੀ ਡਰਦੀ ਇੱਧਰ ਨੂੰ ਆਈ ਵੀ ਸ਼ਾਇਦ ਜੇ ਇੱਧਰ ਆਇਆ ਵਾ ਤੇ ਤੈਨੂੰ ਪੁੱਛ ਲੈਣੀ ਤੇ ਗੁਰਜਿੰਦਰ ਨੂੰ ਕਹਿੰਦੀ ਵੀ ਤੂੰ ਝਾਤੀ ਮਾਰਿਆ।
ਨਹੀਂ, ਉਹ ਫਿਰ ਦੱਸ ਕੇ ਨਹੀਂ ਗਿਆ, ਉਦਾਂ ਹੀ ਗਿਆ ਵਾ?
ਉਹ ਦੱਸ ਕੇ ਨਹੀਂ ਨਾ ਗਿਆ ਬਾਬਾ, ਜੇ ਦੱਸ ਕੇ ਜਾਂਦਾ ਤੇ ਮੈਨੂੰ ਕੀ ਲੋੜ ਸੀ ਤੁਹਾਡੇ ਘਰ ਆਉਣ ਦੀ।
ਤੇ ਤੁਸੀਂ ਸਵੇਰ ਦੇ ਘਰੇ ਹੀ ਜੇ?
ਮੈਂ ਤਾਂ ਸਵੇਰ ਦੀ ਘਰੇ ਹੀ ਆ।
ਗਏ ਨਹੀਂ ਕਿਤੇ ਵੀ?
ਨਹੀਂ ਨਹੀਂ, ਮੈਂ ਕਿੱਥੇ ਜਾਣਾ ਸੀਗਾ, ਮੈਂ ਤਾਂ ਘਰੇ ਹੀ ਆ।
ਅੱਛਾ ਅੱਛਾ।
ਆਹੋ, ਤੇ ਬਸ ਤਾਂ ਹੀ ਤੇ ਮੈਂ ਆਈ ਸੀਗੀ। ਹਾਏ ਹਾਏ, ਕੀ ਹੋਇਆ ਵਾ?
ਨਹੀਂ ਹੋਇਆ ਤੇ ਕੁਛ ਨਹੀਂ ਆ, ਮੈਂ ਤਾਂ ਬਸ ਇਹੋ ਗੱਲ ਕਰਦੀ ਆ ਵੀ ਚੱਲ ਏਦਾਂ ਤਾਂ ਨਹੀਂ ਚਾਹੀਦਾ ਮੁੰਡੇ ਨੂੰ, ਦੱਸ ਕੇ ਤੇ ਜਾਣਾ ਚਾਹੀਦਾ ਵਾ। ਤੇ ਵੈਸੇ ਨਾ ਉਹ ਇੱਥੇ ਨਹੀਂ ਆਇਆ, ਇੱਥੇ ਆਉਂਦਾ ਤਾਂ ਮੈਂ ਦੱਸ ਦੇਣਾ, ਮੈਂ ਕਦਾ ਲੁਕਾ ਰੱਖਣਾ ਸੀ ਤੁਹਾਡੇ ਕੋਲੋਂ।
ਚੱਲ ਕੋਈ ਨਹੀਂ, ਇਹਨਾਂ ਨੂੰ ਉਡੀਕ ਨਹੀਂ, ਜੇ ਆ ਜਾਂਦੇ ਫਿਰ ਇਹਨਾਂ ਨੂੰ ਘੱਲਦੀ ਆ ਮੈਂ।
ਤਾਂ ਏਦਾਂ ਕਰੋ, ਆਹ ਮਸੰਮੀਆਂ ਲੈ ਜਾਓ ਲਾਹ ਕੇ।
ਉਹ ਨਹੀਂ ਨਹੀਂ, ਮਸੰਮੀਆਂ ਵੱਲ ਨਹੀਂ ਮੇਰਾ ਧਿਆਨ ਹੈਗਾ, ਮੈਂ ਵੇਖਾਂ ਜਾ ਕੇ ਮੁੰਡੇ ਨੂੰ।
ਤੇ ਬਹਿ ਜਾ, ਮੈਂ ਚਾਹ ਬਣਾ ਲੈਣੀ ਘੁੱਟ।
ਉਹ ਨਹੀਂ ਨਹੀਂ।
ਆ ਵੇਖਿਆ ਕਿੱਡੀ ਮਾੜੀ ਗੱਲ ਵਾ, ਹੁਣ ਮੈਂ ਕੀ ਕਰਦੀ, ਝੂਠ ਤੇ ਮੈਨੂੰ ਬੋਲਣਾ ਪਿਆ ਵਾ। ਆਇਆ ਤਾਂ ਹੈਗਾ ਹੀ ਉਹ, ਮੇਰੇ ਕੋਲ ਪੈਸੇ ਵੀ ਲੈ ਕੇ ਗਿਆ ਵਾ, ਤੇ ਜੇ ਮੈਂ ਇਹਨੂੰ ਦੱਸ ਦਿੰਦੀ ਇਹਨੇ ਤੇ ਮੇਰਾ ਸਿਰ ਪਾੜ ਦੇਣਾ ਸੀਗਾ। ਪਰ ਮੈਂ ਕਰਾਂ ਤੇ ਕਰਾਂ ਕੀ, ਹੁਣ ਮੈਂ ਦੱਸ ਵੀ ਨਹੀਂ ਸਕਦੀ ਤੇ ਚੁੱਪ ਵੀ ਨਹੀਂ ਰਹਿ ਸਕਦੀ। ਐਡਾ ਜਵਾਨ ਮੁੰਡਾ ਹੱਥਾਂ 'ਚੋਂ ਨਿਕਲਣ ਡਿਆ ਵਾ, ਦੱਸ ਉਹ ਤੇ ਕਿਤੇ ਫੜਿਆ ਨਹੀਂ ਫੜਿਆ ਜਾਣਾ ਜਿੱਦਾਂ ਨਿਕਲਣ ਡਿਆ ਹੱਥਾਂ ਵਿੱਚੋਂ। ਮੈਨੂੰ ਤਾਂ ਲੱਗਦਾ ਉਹ ਨਸ਼ੇ ਪੱਤੇ ਵੱਲ ਹੀ ਪੈ ਗਿਆ ਵਾ। ਹੁਣ ਕਰੇ ਕੀ ਜੀਵਨ, ਜਿਹੋ ਜਿਹੀਆਂ ਆਦਤਾਂ ਫਿਰ ਉਹੋ ਜਿਹਾ ਸਭ ਕੁਝ ਮਿਲਣਾ ਸੀ ਇਹਨੂੰ। ਨੀਤਾਂ ਨੂੰ ਮੁਰਾਦਾਂ ਵਾ। ਸਨੀ ਦਾ ਮਾੜਾ ਹਾਲ ਕੀਤਾ ਸੀਗਾ ਤੇ ਇਹੋ ਕਿਤੇ ਧਿਆਨ ਆਪਣੇ ਮੁੰਡੇ ਵੱਲ ਦਿੱਤਾ ਹੁੰਦਾ ਤੇ ਇੱਥੋਂ ਤੱਕ ਨੌਬਤ ਨਾ ਆਉਂਦੀ। ਹੁਣ ਮੈਂ ਕੀ ਕਰਾਂ, ਹੁਣ ਗੁਰਜਿੰਦਰ ਵੀ ਨਹੀਂ ਹੈਗੇ ਘਰ। ਮੈਂ ਜੇ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਮੈਨੂੰ ਦੁਆਲੇ ਹੋਣਾ ਵਾ ਵੀ ਤੂੰ ਉਹਨੂੰ ਪੈਸੇ ਕਿਉਂ ਦਿੱਤੇ ਆ। ਪਰ ਮੈਨੂੰ ਕਿਹੜਾ ਪਤਾ ਸੀ ਵੀ ਉਹ ਨਸ਼ੇ ਕਰਦਾ ਵਾ। ਮੈਨੂੰ ਤਾਂ ਕਹਿੰਦਾ ਆਂਟੀ ਡਿਲੀਵਰੀ ਵਾਲਾ ਆਇਆ, ਮੈਂ ਸਮਾਨ ਮੰਗਵਾਇਆ ਵਾ, ਮੈਂ ਤੇ ਉਹ ਲੈਣਾ ਵਾ। ਮੰਮੀ ਘਰ ਨਹੀਂ ਆ, ਉਹ ਕਹਿਣ ਡਈ ਕਿ ਮੈਂ ਸਵੇਰ ਦੀ ਘਰੇ ਹੀ ਆ। ਵੇਖਿਆ ਫਿਰ ਪੱਕਾ ਪਤਾ ਲੱਗਣ ਡਿਆ ਵਾ ਵੀ ਸਾਇਰਸ ਪੁੱਠੇ ਕੰਮਾਂ 'ਚ ਪੈ ਗਿਆ ਵਾ। ਹੁਣ ਮੈਂ ਕੀ ਕਰਾਂ, ਹੁਣ ਤੇ ਨਹੀਂ ਮੈਂ ਦੱਸਣਾ, ਕਿਤੇ ਫਿਰ ਗਲਤੀ ਹੋਊਗੀ ਨਾ ਕੋਈ ਇਹੋ ਜਿਹੀ ਕਰੂਗਾ, ਫਿਰ ਮੈਂ ਜੀਵਨ ਨਾਲ ਗੱਲ ਕਰੂੰਗੀ।
ਜੀਵਨ, ਕੀ ਗੱਲ ਆ, ਸਿਰ ਸੁੱਟ ਕੇ ਪਈ ਆ?
ਆ ਗਏ ਜੇ?
ਆਹੋ।
ਸਿਰ ਸੁੱਟ ਕੇ ਕੀ ਪੈਣਾ ਵਾ, ਸੈਰਸ ਨਾ ਸਵੇਰ ਦਾ ਘਰੋਂ ਨਿਕਲ ਗਿਆ ਫੇਰ ਤੇ ਅਜੇ ਤੱਕ ਨੀ ਗਾ ਆਇਆ।
ਹੂੰ।
ਮੈਂ ਤਾਂ ਉਡੀਕਣ ਡਈ ਆ, ਤੁਸੀਂ ਵੀ ਚਲ ਗਏ ਕੰਮ ਤੇ, ਮੁੜ ਕੇ ਵੇਖ ਲਾ ਕਿੰਨਾ ਟਾਈਮ ਲਾ ਕੇ ਆਏ, ਤੇ ਸਨੀ ਵੀ ਸਵੇਰ ਦਾ ਪੱਗ ਪੋਚ ਕੇ ਨਿਕਲ ਗਿਆ ਕਿਤੇ, ਉਹਨੂੰ ਕਿੱਥੇ ਘੱਲਿਆ ਜੇ?
ਉਹ ਮੇਰੇ ਨਾ ਹੈਗਾ ਯਾਰ ਦੋਸਤ ਦੇ ਮੁੰਡੇ ਦਾ ਵਿਆਹ ਤੇ ਮੇਰੇ ਕੋਲ ਜਾਇਆ ਨਹੀਂ ਹੈ ਜਾਣਾ, ਤੇ ਫਿਰ ਮੈਂ ਸ਼ੰਨੀ ਨੂੰ ਕਿਹਾ, ਮੈਂ 2-10 ਮਿੰਟ ਤੂੰ ਜਾ ਕੇ ਹੋਵੀਂ ਉੱਥੇ।
ਤੁਸੀਂ ਤਾਂ ਸਨੀ ਨੂੰ ਘੱਲਤਾ, ਤੁਹਾਨੂੰ ਨੀ ਪਤਾ ਵੀ ਘਰ ਵੀ ਕਿਸੇ ਨੂੰ ਰਹਿਣਾ ਚਾਹੀਦਾ ਵਾ, ਹੈਂ? ਡੰਗਰ ਵਾ ਤੇ ਉਹ ਧੁੱਪੇ ਮਰਨ ਡਏ ਆ।
ਠੀਕ ਆ ਨਾ? ਤੇ ਮੁੰਡਾ ਵਾ ਤੇ ਉਹ ਕਿਤੇ ਉੱਡ ਗਿਆ, ਉਹ ਵੀ ਨੀ ਖੱਤਾ ਕਿਤੇ ਘਰ ਨਾ ਆਇਆ ਵਾਪਸ।
ਜਦੋਂ ਤੈਨੂੰ ਮੈਂ ਆਖਿਆ ਮੈਂ ਘਰੋਂ ਨਾ ਜਾਣ ਦਿਆ ਕਰ ਤੇ ਫਿਰ ਕਾਹਦੀ ਗੱਲ ਆ?
ਮੇਰੇ ਡੱਕਿਆਂ ਡੱਕਿਆ ਜਾਂਦਾ ਵਾ। ਮੈਂ ਤਾਂ ਅੰਦਰ, ਮੈਂ ਕਿਹਾ ਅੰਦਰ ਲੰਮੇ ਪਿਆ ਵਾ, ਮੈਂ ਜਾ ਕੇ ਕੰਮ ਕਰਨ ਡੈ ਪਈ। ਕੰਮ ਕੁਮ ਕਰਕੇ ਅੰਦਰ ਆਣ ਕੇ ਵੇਖਿਆ ਤਾਂ ਅੰਦਰੋਂ ਹੈ ਹੀ ਨਹੀਂ। ਮੁੜ ਕੇ ਮੈਂ ਗਈ ਪ੍ਰਭ ਘਰ, ਉੱਥੇ ਵੀ ਹੈ ਨਹੀਂ। ਹੈਂ, ਤੇ ਮੈਂ ਕਿੱਧਰ ਨੂੰ ਜਾਵਾਂ, ਕਿਹੜੇ ਖੂਹ ਛਾਲ ਮਾਰਾਂ ਹੁਣ ਮੈਂ?
ਉਹ ਯਾਰ ਉੱਥੇ ਵੀ ਜਾਣਾ ਨਾ ਜ਼ਰੂਰੀ ਸੀ, ਕਾਰਡ ਕੂਡ ਦਿੱਤਾ, ਡੱਬਾ ਡੁੱਬਾ ਤੇਰੇ ਹੁੰਦੇ ਆਇਆ ਸੀ ਤੇ ਬੰਦਾ ਫਿਰ ਚੰਗਾ ਨਿਗਾ ਲੱਗਦਾ, ਕਿਸੇ ਨੇ ਕਹਿਣਾ ਸ਼ਗਨ ਦੇਣ ਦਾ ਮਾਰਾ ਨਹੀਂ ਆਇਆ। ਸੰਨੀ ਨੂੰ ਮੈਂ ਤਾਂ ਉੱਥੇ ਘਲਾਤਾ, ਮੈਂ ਕਿਹਾ ਛੇਤੀ ਆ ਜੀ।
ਨਹੀਂ, ਜੇ ਚਲੀ ਗਿਆ ਸੀਗਾ, ਸਗਨ ਫੜਾਉਂਦਾ ਤੇ ਆਪਣੇ ਘਰ ਨੂੰ ਆ ਜਾਂਦਾ। ਮੂੰਹ ਅੱਡ ਕੇ ਵੇਂਦਾ ਹੋਣਾ ਉੱਥੇ, ਲੰਗਰ ਪਾਣੀ ਖਾ ਕੇ ਜਾਊਂਗਾ।
ਉਹ ਚੱਲ ਯਾਰ, ਜੇ ਹੁਣ ਗਿਆ ਸੀ ਤੇ ਫਿਰ ਰੋਟੀ ਪਾਣੀ ਤੇ ਖਾਣਾ ਹੀ ਪੈਣਾ ਸੀ ਮਾੜਾ ਪਤਲਾ।
ਤੁਸੀਂ ਵੀ ਨਾ ਬਹੁਤੀ ਅੱਤ ਕਰਾਉਂਦੇ ਜੇ। ਜੇ ਤੁਹਾਡੇ ਕੋਲ ਨਹੀਂ ਜਾਇਆ ਜਾਣਾ ਤੇ ਕੱਲ ਜਾ ਕੇ ਸਗਨ ਦੇ ਆਉਂਦੇ। ਉਹਨੂੰ ਪੱਗ ਬਣਾ ਕੇ ਤੋਰਤਾ, ਮੈਂ ਤੇ ਵੇਂਦੀ ਰਹਿ ਗਈ ਵੀ ਕਿੱਥੇ ਚੱਲਿਆ ਵਾ ਇਹ।
ਤੇਰਾ ਦਿਮਾਗ ਖਰਾਬ ਆ, ਉੱਥੇ ਸਾਰੇ ਰਿਸ਼ਤੇਦਾਰ ਉਹਨਾਂ ਦੇ ਇਕੱਠੇ ਹੋਏ ਸੀ। ਹੈਂ, ਵਿਆਹ ਜਦੋਂ ਅੱਜ ਹੋਏ ਤੇ ਸ਼ਗਨ ਸਾਲ ਨੂੰ ਦੇਣ ਜਾਈਦਾ ਕਿਸੇ ਦੇ ਘਰ।
ਆਪ ਜਾ ਕੇ ਫੜਾ ਆਉਂਦੇ ਹਾਂ, ਉਹਨੂੰ ਘਰ ਤਾਂ ਰਹਿੰਦਾ ਕਮ ਸੇ ਕਮ।
ਆ ਫੜਾ ਆਉਂਦੇ ਜਾ ਕੇ। ਉਹ ਚੱਲ ਕੋਈ ਗੱਲ ਨੀ, ਜਿੱਥੇ ਦਫਾ ਆਪੇ ਆ ਜਾਊਗਾ। ਕੀ ਕਰਨਾ ਫਿਰ ਜੋ ਘਰ ਵਾਲਾ ਆਦ ਗੰਦੀ ਜੰਪੇ ਤੇ।
ਤੁਹਾਨੂੰ ਮੈਂ ਚਾਹ ਬਣਾ ਕੇ ਦਿੰਨੀ ਆ, ਪਾਣੀ ਪੂਣੀ ਪੀਣਾ ਤੇ ਪੀ ਲਓ, ਤੇ ਜਾਓ ਜਾ ਕੇ ਮੁੰਡੇ ਨੂੰ ਵੇਖ ਕੇ ਲਿਆਓ।
ਮੈਂ ਕਿੱਥੇ ਜਾਵਾਂ? ਹੈਂ, ਮੈਨੂੰ ਦੱਸ ਕੇ ਜਾਂਦਾ ਵਾ।
ਚੱਲ ਉਹਦੇ ਕਿਸੇ ਯਾਰ ਦੋਸਤ ਦੇ ਘਰ ਵੇਖੋ ਜਾ ਕੇ, ਸਾਡਾ ਤੇ ਫਰਜ਼ ਵਾ ਨਾ ਵੇਖਣ ਦਾ। ਵੇਖੋ ਤਾਂ ਸਹੀ ਜਾ ਕੇ।
ਚੱਲ ਜੇ ਤੂੰ ਕਹਿੰਦੀ ਆ ਨਾ ਤੇ ਆ ਮੈਂ ਇੱਕ ਦੋਵਾਂ ਬੰਦਾ ਸਭ ਹੋ ਆਉਂਦਾ ਵਾ, ਤੇ ਮੈਂ ਗਾਂਹ ਨਹੀਂ ਕਿਤੇ ਜਾਣਾ, ਤੈਨੂੰ ਦੱਸਾਂ ਗੱਲ, ਮੈਂ ਆਪ ਤੋਂ ਥੱਕਿਆ ਆਉਂਦਾ ਜੀਵਨ।
ਚੱਲ ਕੋਈ ਗੱਲ ਨਹੀਂ, ਮੇਰੇ ਕਹਿਣ ਤੇ ਇੱਕ ਵਾਰੀ ਜਾਓ। ਹੈਂ, ਚੱਲ ਮੈਂ ਚਾਹ ਬਣਾ ਕੇ ਦੇਣੀ, ਚਾਹ ਪੀ ਕੇ ਤੇ ਚੱਲ ਜਾਇਓ ਫਿਰ। ਹੈਂ।
ਚੱਲ ਜਾ ਚਾਹ ਤੇ ਪਿਆਲ ਘੁੱਟ। ਐਡੀ ਨਿਕੰਮੀ ਔਲਾਦ ਵੀ ਕਿਸੇ ਦੇ ਘਰ ਨਹੀਂ ਜੰਮਣੀ ਚਾਹੀਦੀ ਹੈ। ਉਹ ਜਿਹਨੂੰ 20 20 ਗੱਲਾਂ ਕਰਦੀ ਉਹ ਸਿਆਣਾ ਨਿਕਲਿਆ ਹੀ ਆ, ਤੇ ਜਿਹੜੀ ਆਪਣਾ ਹੀ ਉਹ ਗੰਦ ਬਣ ਗਿਆ ਹੈ। ਇਹਨੂੰ ਕਹਿੰਦੇ ਐਸੇ ਕੋ ਤੈਸਾ। ਯਾਰ ਜਾਣਾ ਜੁੜਾ ਮੈਂ ਕਿੱਥੇ, ਮੈਨੂੰ ਕੀ ਪਤਾ ਕਿੱਥੇ ਕਿੱਥੇ ਦਫਾ ਆਇਆ ਵਾ। ਹੈਂ, ਚੱਲ ਯਾਰ ਉਹ ਪਿੰਡ ਵਾਲੇ ਮੁੰਡੇ ਬਿੱਕੇ ਨੂੰ ਫੋਨ ਕਰਕੇ ਵੇਖਣਾ ਵਾ, ਜੇ ਕਿਤੇ ਗੱਲ ਬਣ ਜਾਏ ਕੋਈ ਤੇ। ਹੈਲੋ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਕੀ ਹਾਲ ਆ? ਹਾਂ ਠੀਕ ਆ, ਠੀਕ ਆ। ਨਹੀਂ ਅੰਕਲ ਦਾ ਵੀ ਠੀਕ ਹੀ ਆ, ਤੂੰ ਆਪਣਾ ਸੁਣਾ। ਆਹੋ। ਉਹ ਇਸ ਤਰ੍ਹਾਂ ਹੀ ਤੇ ਕਿਤੇ ਸੈਰਸ ਨੇ ਕਿਤੇ ਵੇਖਿਆ ਯਾਰ, ਉਹਦੀ ਮਾਂ ਉਹਦੀ ਕਹਿਣ ਡਈ, ਕਹਿੰਦੀ ਬਹੁਤ ਟਾਈਮ ਹੋ ਗਿਆ ਇੱਥੋਂ ਘਰੋਂ ਗਿਆ ਵਾ। ਕਿਸੇ ਦੇ ਮਗਰ ਬੈਠਾ ਸੀ ਮੋਟਰਸਾਈਕਲ ਤੇ? ਉਹ ਜਿਹੜਾ ਉਹਨਾਂ ਦਾ ਮੁੰਡਾ ਵਾ ਬਾਹਰ ਲਿਆਂਦਾ। ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ। ਫੇਰ ਉਹਨੇ ਕਿੱਥੋਂ ਆਉਣਾ ਵਾ? ਹੈਂ, ਆਹੋ ਚੱਲ ਉਹਨੂੰ ਮੈਂ ਕਹਿਣਾ ਕੋਈ ਗੱਲ ਨਹੀਂ। ਹੈਂ, ਆਹੋ ਚੱਲ ਮਾਂ ਨੂੰ ਮੈਂ ਕਹਿ ਦਿੰਦਾ ਵੀ ਉਹ ਉਹਦੇ ਮਗਰ ਬੈਠਾ ਹੈ ਕਿਤੇ, ਉਹਦੇ ਨਾਲ ਗਿਆ ਵਾ ਕਿਤੇ। ਹੈਂ, ਚੱਲ ਠੀਕ ਆ ਠੀਕ ਆ।
ਆਹੋ ਆਹੋ, ਚਲੋ ਠੀਕ ਹੈ, ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ। ਉਹ ਮੈਂ ਕਿਹਾ ਚੱਲ ਤੈਨੂੰ ਫੋਨ ਕਰ ਲਿਆ, ਤੂੰ ਸੱਚੀ ਗੱਲ ਦੱਸਣੀ ਆ। ਚੱਲ ਠੀਕ ਹੈ, ਠੀਕ ਹੈ, ਕੋਈ ਨੀ, ਮੈਂ ਆਂਟੀ ਤੈਨੂੰ ਕਹਿ ਦਿੰਦਾ। ਠੀਕ ਹੈ, ਓਕੇ ਓਕੇ ਓਕੇ। ਚੱਲ ਯਾਰ, ਮਾੜਾ ਮੋਟਾ ਤੇ ਪਤਾ ਥੋ ਲੱਗਾ ਵਾ। ਆਪੀ ਮਾਂ ਦੀ ਫੋਨ ਫਾਨ ਕਰਦੀ ਉਹਨੂੰ, ਕਿੱਥੇ ਆ ਦਫਾ, ਹੱਦ ਹੋਈ ਆ।
ਹਾਏ ਹਾਏ, ਕਿੰਨਾ ਟਾਈਮ ਹੋ ਗਿਆ ਵਾ, ਕੀ ਕਰਾਂ ਮੈਂ? ਨਾ ਸਨੀ ਆਇਆ ਉੱਥੋਂ। ਸਨੀ ਨੂੰ ਤਾਂ ਮੌਜਾਂ ਲੱਗੀਆਂ ਵਾ, ਆਰਾਮ ਨਾਲ ਚੰਗਾ ਚੋਖਾ ਖਾਂਦਾ ਹੋਣਾ ਵਾ। ਇਹਦਾ ਪਿਓ ਵੀ ਗਿਆ ਵਾ ਮੁੰਡੇ ਕਿਸੇ ਵੱਲ, ਉਹ ਵੀ ਨਹੀਂ ਅਜੇ ਤੱਕ ਆਇਆ। ਹਾਏ ਰੱਬਾ, ਕਿਹਨੂੰ ਕਵਾਂ ਹੁਣ ਮੈਂ ਵੀ ਜਾ ਕੇ ਇਹਨੂੰ ਵੇਖੋ ਉਸ ਗਾਤ ਨੂੰ। ਨਾ ਹਰਾਮ ਜ਼ਿਆਦਾ ਐਡਾ ਵਾ ਵੀ ਫੋਨ ਵੀ ਨਹੀਂ ਚੁੱਕਦਾ ਕਿਤੇ। ਉਹ ਵੀ ਫੋਨ ਕਿਤੇ ਗੁੰਮ ਹੀ ਕਰ ਲੈਂਦਾ ਵੀ ਮੈਨੂੰ ਫੋਨ ਵੀ ਨਾ ਮੇਰੀ ਮਾਂ ਕਰੇ। ਕਿੱਧਰ ਜਾਵਾਂ ਹੁਣ ਮੈਂ?
ਬੁਲਾ।
ਹਾਏ ਹਾਏ, ਮੈਂ ਕਿੱਥੋਂ ਆਇਆ ਤੂੰ?
ਉਹ ਇੱਥੇ ਹੀ।
ਹਾਏ ਹਾਏ, ਤੇ ਤੂੰ ਫਿਰ ਨਸ਼ਾ ਕੀਤਾ ਵਾ? ਸੈਰਸ, ਮੈਂ ਕਿੱਥੋਂ ਆਇਆ ਵਾਂ?
ਹਾਂ। ਇੱਥੇ ਹੀ ਘਰੇ ਹੀ ਮੈਂ।
ਘਰ ਕਦੋਂ ਤੂੰ? ਤੂੰ ਤਾਂ ਖੱਤਿਆ ਉਦੋਂ ਦਾ ਗਿਆ ਵਾ, ਉਦੋਂ ਦਾ ਗਿਆ ਵਾ ਤੂੰ ਹੈ।
ਬੇਲ ਓਏ, ਉਹ ਇੱਥੇ ਘਰੇ ਹੀ।
ਤੂੰ ਸਾਨੂੰ ਜੀਣ ਹੀ ਨਹੀਂ ਦੇਣਾ।
ਹਾਏ।
ਮੈਨੂੰ ਇਹ ਦੱਸ ਵੀ ਆਇਆ ਕਿੱਥੋਂ ਆ?
ਉਹ ਇੱਥੇ ਬਾਹਰ ਖਲੋਤਾ ਸੀ।
ਵੇ ਤੇਰੇ ਕੋਲ ਪੈਸੇ ਕਿੱਥੋਂ ਆਏ? ਤੇਰੇ ਕੋਲ ਤੇ ਇੱਕ ਰੁਪਈਆ ਵੀ ਹੈ ਨਹੀਂ ਸੀਗਾ, ਤੇ ਨਸ਼ਾ ਕਿੱਥੋਂ ਕਰਕੇ ਆਇਆ ਵਾ? ਕਿਹੜਾ ਵਾ ਜਿਹੜਾ ਤੈਨੂੰ ਇੰਨੇ ਪੈਸੇ ਦੇ ਦੇ ਕੇ ਨਸ਼ੇ ਕਰਾਉਣ ਡਿਆ ਵਾ?
ਉਹ ਪੈਸੇ ਦੇਣ ਵਾਲੇ ਬਥੇਰੇ ਮੈਨੂੰ।
ਮੈਨੂੰ ਪਤਾ ਵਾ, ਕੋਈ ਨਹੀਂ ਕਿਸੇ ਨੂੰ ਪੈਸੇ ਦਿੰਦਾ ਹੁੰਦਾ। ਮੈਨੂੰ ਇਹ ਦੱਸ ਵੇ, ਕੌਣ ਵਾ ਜਿਹੜਾ ਸਾਡੀ ਜੜ੍ਹਾਂ ਵਿੱਚ ਬਹਿਣ ਡਿਆ ਵਾ?
ਓਏ ਉਹ ਨਾ ਪ੍ਰਭ ਬੰਡੀ ਨੂੰ ਰੁਪਈਆ 500 ਦੇ ਦੀ ਸਵੇਰੇ ਸ਼ਾਮਾਂ ਨੂੰ।
ਪ੍ਰਭ ਆਂਟੀ ਕੋ?
ਆਹੋ।
ਪ੍ਰਭ ਆਂਟੀ ਕੋ ਕੱਲ ਹੀ ਪੈਸੇ ਖੜੇ ਤੂੰ?
ਉਦਾਂ ਮੈਨੂੰ ਲੋੜ ਸੀ, ਮੈਂ ਲੈ ਗਿਆ ਫਿਰ।
ਉਹਨੇ ਦੇ ਤੇ ਤੈਨੂੰ?
ਆਹੋ।
ਉਹ ਤਾਂ ਕਹਿੰਦੀ ਸੀ ਮੇਰੇ ਘਰ ਸੈਸ ਆਇਆ ਹੀ ਨਹੀਂ ਆ।
ਤੂੰ ਮੈਨੂੰ ਦੇ, ਉਹਨੂੰ ਦੇ ਦੀ ਪ੍ਰਭ ਬੰਡੀ ਨੂੰ ਰੁਪਈਆ 500।
ਤੂੰ ਝੂਠ ਬੋਲਣ ਡਿਆ ਵਾ। ਪ੍ਰਭ ਆਂਟੀ ਦੇ ਘਰ ਤੇ ਮੈਂ ਗਈ ਵੇਖਣ।
ਓਏ ਖੜੇ ਸ਼ਾਮਾਂ ਦੇ, ਉਹਨੂੰ ਦੇ ਦੀ, ਮੈਂ ਪ੍ਰਭ ਬੰਡੀ ਨੂੰ ਦੇ ਦੀ ਪੈਸੇ।
ਜੀ ਕਰਦਾ ਮਾਰ ਮਾਰ ਕੇ ਚਪੇੜਾ ਤੇਰਾ ਬੁੱਥਾ ਲਾਲ ਕਰਦਾ ਤੇਰਾ ਮੈਂ।
ਜਾ ਮੈਨੂੰ ਪਾਣੀ ਦਾ ਗਲਾਸ ਲੈ ਦੇ ਮੰਮੀ।
ਪਾਣੀ ਲਿਆ ਕੇ ਦੇ ਤੈਨੂੰ। ਅਬ ਤੇਰੀ ਕਿਸਮਤ ਕਿੱਦਾਂ ਦੀ ਆ, ਇੱਕ ਮੁੰਡਾ ਵੀ ਨਹੀਂ ਚੱਜਦਾ ਨਿਕਲਿਆ। ਕੀ ਕਰਾਂ ਮੈਂ, ਕਿਹੜੇ ਪਾਸੇ ਜਾਵਾਂ? ਤੂੰ ਇਹਨੇ ਖੱਤਿਆ ਸਾਡੇ ਵੱਲ ਵੇਖ ਲਾ।
ਰੋਣ ਰੋਣ ਕੋ ਨਹੀਂ, ਜਾ ਪਾਣੀ ਲੈ ਕੇ ਦੇ ਜਾ।
ਸ਼ਰਮ ਤੇ ਨਹੀਂ ਆਉਂਦੀ ਧੱਕੇ ਮਾਰਦੇ ਨੂੰ? ਇਸੇ ਦਿਨ ਵਾਸਤੇ ਤੈਨੂੰ ਜੰਮਿਆ ਸੀ ਨਾ ਕਿ ਤੂੰ ਧੱਕੇ ਮਾਰੇ ਮਾਂ ਨੂੰ। ਸਵੇਰ ਦੀ ਵੇਖਣ ਦੀ ਅੱਖਾਂ ਪੱਕ ਗਈਆਂ ਗੇਟ ਵੱਲ ਵੀ ਹੁਣ ਆਉਂਦਾ ਵਾ, ਹੁਣ ਆਉਂਦਾ ਵਾ। ਹੈ ਤੇ ਭੱਜ ਹੀ ਗਿਆ ਸੀਗਾ ਨਾ।
ਮੈਂ ਭੱਜ ਗਿਆ ਕਿਤੇ?
ਤੂੰ ਫੋਨ ਚੁੱਕਦਾ ਵਾ।
ਆਹੋ। ਫੋਨ ਮੇਰਾ ਫੋਨ ਖਰਾਬ ਹੋ ਗਿਆ ਵਾ।
ਤੰਗੀ ਕੀ ਆ ਤੈਨੂੰ? ਖਰਾਬ ਹੋ ਗਿਆ ਫੋਨ ਤੇਰਾ? ਉਹ ਵੀ ਕਿਤੇ ਵੇਚ ਨਹੀਂ ਛੱਡਿਆ, ਕੋਲ ਹੀ ਆ?
ਉਹ ਕੋਲ ਹੀ ਆ। ਜਾ ਪਾਣੀ ਲੈ ਕੇ ਦੇ ਮੰਮੀ।
ਹੱਦ ਹੀ ਹੋਈ ਆ, ਚੇਤਾ ਹੀ ਭੁੱਲ ਗਿਆ ਮੇਰੀ ਮਾਂ ਵਾ, ਆਪਣੀ ਮਾਂ ਨਾਲ ਮੈਂ ਕਿੱਦਾਂ ਬੋਲਣਾ ਵਾ। ਪਤਾ ਨਹੀਂ ਕਿਹੜੇ ਮਾੜੇ ਕਰਮ ਕੀਤੇ ਸੀਗੇ।
ਕੋਈ ਨਹੀਂ, ਪਾਣੀ ਤੇ ਮੈਂ ਦਿੰਨੀ ਆ, ਪਾਣੀ ਦੇ ਕੇ ਨਾ ਪ੍ਰਭ ਦਾ ਰਾਜ ਕਰਕੇ ਆਉਣੀ ਆ। ਕਿੱਡੀ ਅੰਤਰੀ ਆ, ਮੈਨੂੰ ਆਂਦੀ ਆ ਐ ਮੇਰੇ ਘਰ ਤੇ ਸੈਰਸ ਆਇਆ ਨਹੀਂ। ਉਦਾਂ ਨਾ ਝੂਠੀ ਜੀ ਲੱਗਦੀ ਸੀ ਮੈਨੂੰ, ਸ਼ੱਕ ਤੇ ਮੈਨੂੰ ਉਦੋਂ ਹੀ ਪਿਆ ਸੀਗਾ, ਪਰ ਮੈਂ ਸੋਚਿਆ ਵੀ ਇਹਦੇ ਘਰ ਤੇ ਜਾਂਦਾ ਨਹੀਂ ਹੁੰਦਾ, ਕਿੱਥੋਂ ਆਇਆ ਹੋਣਾ ਇਹਦੇ ਘਰ। ਕਿੱਡੀ ਨਿਕਲੀ ਆ ਖਰਾਬ, ਮੇਰੇ ਮੁੰਡੇ ਨੂੰ ਚੋਰੀ ਪੈਸੇ ਦੇ ਦੇ ਕੇ ਤੇ ਨਸ਼ਿਆਂ ਦਾ ਲਾਉਣ ਡਈ ਆ। ਇਹਨੂੰ ਤੇ ਮੈਂ ਮੱਤ ਦੇ ਕੇ ਆਉਣੀ ਆ ਨਾ ਜਰਾ। ਇੱਧਰ ਹੋ ਹਾਂ ਨੀ ਵੱਡੀ ਸਿਆਣੀਏ।
ਹਾਏ ਹਾਏ, ਕੀ ਹੋ ਗਿਆ ਜੀਵਨ ਭੈਣ?
ਹੋਣਾ ਕੀ ਆ, ਮੇਰੇ ਮੁੰਡੇ ਨੂੰ ਨਸ਼ੇ ਕਰਨ ਵਾਸਤੇ ਪੈਸੇ ਦਿੰਨੀ ਆ।
ਹਾਏ ਹਾਏ, ਦੱਸ ਕਿਹੋ ਜਿਹੀ ਗੱਲਾਂ ਕਰਨ ਡਈ ਆ? ਕਿਹੜੇ ਨਸ਼ੇ ਕਰਨ ਵਾਸਤੇ ਪੈਸੇ ਦਿੰਨੀ ਆ ਮੈਂ? ਹੈਂ?
ਜਦੋਂ ਮੈਂ ਸਵੇਰੇ ਆਈ ਸੀ ਵੀ ਸੈਰਸ ਆਇਆ ਵਾ, ਸਾਫ਼ ਝੂਠ ਬੋਲਤਾ ਵੀ ਨਾ, ਉਹ ਤੇ ਸਾਡੇ ਘਰ ਆਇਆ ਹੀ ਨਹੀਂ। ਤੇ ਹੁਣ ਮੈਨੂੰ ਆਣ ਕੇ ਉਹਨੇ ਦੱਸਿਆ ਨਸ਼ਾ ਕਰਕੇ ਆਇਆ ਮੇਰਾ ਮੁੰਡਾ ਹੈ, ਤੇ ਆਣ ਕੇ ਕਹਿੰਦਾ ਪ੍ਰਭ ਆਂਟੀ ਕੋ 500 ਰੁਪਇਆ ਖੜਿਆ ਸੀ।
ਇੱਥੇ ਚੁੱਪ ਹੋ ਜਾ ਚੰਗਾ। ਮੈਨੂੰ ਨਹੀਂ ਪਤਾ ਵੀ ਤੇਰਾ ਮੁੰਡਾ ਨਸ਼ੇ ਕਰਦਾ ਵਾ। ਮੈਂ ਤੇਰੇ ਕੋਲ ਪੁੱਛਦੀ ਵੀ ਰਹੀ ਬਾਰ-ਬਾਰ, ਤੂੰ ਤਾਂ ਵੀ ਨਹੀਂ ਮੈਨੂੰ ਦੱਸਿਆ। ਉਹ ਆਇਆ ਇੱਥੇ ਮੇਰੇ ਕੋਲ, ਆਂਦਾ ਮੈਨੂੰ ਡਿਲੀਵਰੀ ਵਾਲਾ ਮੁੰਡਾ ਆਇਆ, ਮੈਂ ਤੈਨੂੰ ਤਾਂ ਪੈਸੇ ਦਿੱਤੇ, ਤੇ ਤੂੰ ਆਣ ਕੇ ਮੈਨੂੰ ਹਾਂ ਗੱਲਾਂ ਕਰਨ ਡਈ ਆ। ਨਾਲੇ ਮੇਰੀ ਗੱਲ ਸੁਣ ਸਿਆਣੀਏ ਬਹੁਤੀਏ, ਮੈਂ ਤੈਨੂੰ ਬਾਰ-ਬਾਰ ਪੁੱਛਦੀ ਰਹੀ ਆ ਵੀ ਮੁੰਡਾ ਕੀ ਕਰਦਾ ਵਾ, ਮੁੰਡਾ ਕਿਤੇ ਗਲਤ ਰਾਹ ਤੇ ਨਹੀਂ ਤੁਰਿਆ, ਕੋਈ ਗੱਲ ਆ ਤੇ ਜੀਵਨ ਭੈਣ ਮੇਰੇ ਨਾਲ ਕਰਦੇ, ਮੇਰੇ ਨਾਲ ਗੱਲ ਕਰਦੇ। ਤੂੰ ਕੀਤੀ? ਜੇ ਤੂੰ ਮੇਰੇ ਨਾਲ ਗੱਲ ਕੀਤੀ ਹੁੰਦੀ ਤੇ ਮੈਂ ਉਹਨੂੰ ਪੈਸੇ ਨਾ ਦਿੰਦੀ। ਮੇਰਾ ਦਿਮਾਗ ਖਰਾਬ ਹੋਇਆ ਸੀਗਾ। ਆਂਦਾ ਮੰਮੀ ਘਰ ਨਹੀਂ ਆ ਤੇ ਪੈਸੇ ਦੇ ਚਾਹੀਦੇ ਆ ਮੈਨੂੰ, ਅਗਲਾ ਖਲੋਤਾ ਬੂਹੇ ਮੋਹਰੇ, ਫਿਰ ਮੈਂ ਕੀ ਕਰਦੀ ਦੱਸ, ਮੇਰਾ ਕੀ ਕਸੂਰ ਆ?
ਨਹੀਂ ਤੇ ਕਮ ਸੇ ਕਮ ਮੈਨੂੰ ਸਵੇਰੇ ਦੱਸ ਹੀ ਦਿੰਦੀ ਵੀ ਆਇਆ ਸੀ ਮੇਰੇ ਕੋਲ ਪੈਸੇ ਮੰਗਦਾ ਸੀ। ਉਹ ਤੂੰ ਝੂਠ ਮੇਰੇ ਕੋਲ ਕਿਉਂ ਬੋਲਿਆ ਫਿਰ, ਇਹ ਦੱਸ ਮੈਨੂੰ।
ਉਹ ਮੈਂ ਤਾਂ ਝੂਠ ਬੋਲਿਆ, ਮੈਂ ਕਿਹਾ ਵੀ ਜੇ ਹੁਣ ਮੈਨੂੰ ਦੱਸਤਾ ਨਾ ਆਂਦੀ ਕਿ ਮੁੰਡਿਆਂ ਨਾਲ ਚੱਲ ਗਿਆ ਵਾ, ਫਿਰਦਾ ਵਾ, ਤੇ ਮੈਂ ਜੇ ਮੈਂ ਦੱਸਤਾ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈ ਜਾਣਾ ਵਾ। ਤੇ ਮੈਂ ਤਾਂ ਉਹਨੂੰ ਕਿਹਾ ਸੀਗਾ ਵੀ ਤੂੰ ਵੀ ਨਾ ਆਪਣੀ ਮਾਂ ਨਾਲ ਗੱਲ ਕਰੀ ਕਿ ਮੈਂ ਪੈਸੇ 500 ਰੁਪਇਆ ਤੇ ਲੈ ਕੇ ਗਿਆ ਵਾ, ਤੇ 500 ਦੀ ਕਿਹੜੀ ਗੱਲ ਆ, ਕੋਈ ਗੱਲ ਨਹੀਂ, ਮੈਂ ਵੀ ਤੇਰੀ ਮਾਵਾਂ ਵਰਗੀ ਆ, ਤੇ ਮੈਨੂੰ ਕੀ ਪਤਾ ਵਾ ਕਿ ਤੂੰ ਆ ਕੇ ਮੇਰੇ ਸਿਰ ਦੇ ਵਾਲਾਂ ਨੂੰ ਪੈ ਜਾਣਾ ਪੁੱਠਾ। ਤੇ ਜੇ ਤੂੰ ਮੇਰੇ ਨਾਲ ਗੱਲ ਉਦਣ ਕਰ ਦਿੰਦੀ ਤੇ ਅਜੇ ਵੀ ਸੱਚ ਤੂੰ ਦੱਸ ਦੇ ਮੈਨੂੰ ਚੰਗੀ ਤਰ੍ਹਾਂ, ਤੇ ਤੇਰਾ ਮੁੰਡੇ ਨੂੰ ਨਾਲ ਹੋ ਕੇ ਕਿਤੇ ਸੈਂਟਰ ਜਮ੍ਹਾਂ ਕਰਵਾਈਏ, ਕਿ ਚੱਜ ਨਾਲ ਦਵਾਈ ਖਵਾਈਏ, ਰਲ ਮਿਲ ਕੇ ਸਾਰੇ ਜਾਣੇ ਤੇਰਾ ਸਾਥ ਦਈਏ, ਅਸੀਂ ਕਿਤੇ ਪਿੱਛੇ ਹਟਦੇ ਆ, ਪਰ ਤੂੰ ਨਹੀਂ ਆਪਣੇ ਪੈਰਾਂ ਤੋਂ ਥਿਰਕਦੀ ਮਾਸਾ ਵੀ।
ਕੀ ਥਿਰਕਾਂ ਹੈ? ਮੈਂ ਤਾਂ ਕਦੀ ਰੁਪਈਆ ਵੱਧ ਨਹੀਂ ਉਹਨੂੰ ਦਿੰਦੀ ਤੇ ਤੂੰ ਕੱਢ ਕੇ 500 ਦਾ ਨੋਟ ਫੜਾਤਾ।
ਨਹੀਂ ਜੇ ਤੂੰ ਰੁਪਈਆ ਨਹੀਂ ਵੱਧ ਦਿੰਦੀ ਤਾਂ ਹੀ ਤੇਰਾ ਮੁੰਡਾ ਪੁੱਠੇ ਲੀਹੇ ਤੁਰ ਪਿਆ। ਇਹ ਜਿਨ੍ਹਾਂ ਨੂੰ ਬੋਬੇ ਮਿਲਦੇ ਆ ਨਾ, ਇਹ ਉਹੀ ਇਹ ਕੰਮ ਕਰਦੇ ਆ, ਤੇ ਜਿਨ੍ਹਾਂ ਨੂੰ ਗਿਣ ਮਿੱਥ ਕੇ ਪੈਸੇ ਦਈਏ ਨਾ, ਉਹ ਨਿਆਣੇ ਨਹੀਂ ਪੁੱਠੇ ਕੰਮੀ ਪੈਂਦੇ।
ਇਹ ਨਹੀਂ ਗੱਲ ਹੁੰਦੀ, ਜਿਹੜੇ ਨਸ਼ੇ ਤੇ ਲਾਉਂਦੇ ਆ ਨਾ ਖੱਤੇ, ਉਹ ਆਪਣੇ ਕੋਲੋਂ ਲਾ ਦਿੰਦੇ ਆ ਤੇ ਮੁੜ ਕੇ ਤੜਫਦਾ ਤੜਫਦਾ ਹੁਣ ਤੇਰੇ ਵੱਲ ਆ ਗਿਆ ਨਾ ਪੈਸੇ ਲੈਣ, ਫੇਰ ਇਦਾਂ ਹੋ ਜਾਂਦੇ ਨਿਆਣੇ।
ਨਹੀਂ ਮੇਰੀ ਗੱਲ ਸੁਣ, ਜੋ ਤੈਨੂੰ ਮੈਂ ਕਹਿੰਦੀ ਹੁੰਦੀ ਵੀ ਸਾਇਰਸ ਦਾ ਧਿਆਨ ਦੇ, ਸਾਇਰਸ ਦਾ ਧਿਆਨ ਦੇ, ਤੂੰ ਕਹਿੰਦੀ ਮੇਰੇ ਸਾਇਰਸ ਵਰਗਾ ਕੋਈ ਨਹੀਂ ਆ, ਤੇ ਸਾਰਾ ਜ਼ੋਰ ਤੂੰ ਸਨੀ ਤੇ ਲਾ ਛੱਡਿਆ। ਜੇ ਕਿਤੇ ਸਨੀ ਨੇ ਥੋੜਾ ਬਹੁਤਾ ਢਿੱਲ ਛੱਡਦੀ, ਉਹ ਤੇ ਹੈ ਹੀ ਨਾ ਸਿਆਣਾ ਮੁੰਡਾ, ਕਿਤੇ ਗੱਲ ਨਹੀਂ ਕਰਨ ਵਾਲੀ, ਤੇ ਉਹਨੇ ਕੀ ਕਰਨਾ ਸੀਗਾ? ਤੇ ਆਪਣੇ ਲੱਛਣ ਤੈਨੂੰ ਸਮਝਣਾ ਆਏ ਵੀ ਕੀ ਕਰਦਾ ਫਿਰਦਾ ਵਾ। ਤੇ ਅੱਜ ਤੂੰ ਤੜਫਣ ਡਈ ਆ, ਤੇ ਅਜੇ ਉਹਨੂੰ ਤੂੰ ਆਪਣੇ ਮੂੰਹ ਸੱਚ ਦੱਸਦੀ ਕਿ ਮੇਰਾ ਆਹ ਕੰਮ ਕਰਦਾ ਵਾ।
ਬਹੁਤਾ ਨਾ ਗਿਆਨ ਵੰਡਣ ਦੀ ਲੋੜ ਨਹੀਂ ਮੈਨੂੰ, ਠੀਕ ਆ ਨਾ? ਮੈਨੂੰ ਪਤਾ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ। ਵੱਡੀ ਸਿਆਣੀ ਆਈ ਆ ਤੂੰ।
ਨਹੀਂ ਜੇ ਤੂੰ ਅਜੇ ਵੀ ਸੱਚ ਦੱਸ ਦੇ ਨਾ, ਗੱਲ ਖੁੱਲ ਕੇ ਕਰ ਲੈ, ਤੇ ਅਜੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਠੀਕ ਵਾ ਨਾ? ਪਰ ਤੂੰ ਤੇ ਆਪਣੀ ਜ਼ਬਾਨ ਤੇ ਰਹਿਣਾ ਵਾ, ਤੂੰ ਨਹੀਂ ਗੱਲ ਕਰਨੀ, ਕਿਤੇ ਮੂੰਹ ਨਹੀਂ ਖੋਲਣਾ ਆਪਣਾ ਵੀ ਮੇਰੇ ਮੁੰਡੇ ਨੂੰ ਕੋਈ ਮਾੜਾ ਨਾ ਕਹਿ ਦੇ। ਮੈਨੂੰ ਤਾਂ ਸਾਰੀਆਂ ਗੱਲਾਂ ਦਾ ਪਤਾ ਵਾ, ਤੇ ਜੇ ਤੂੰ ਮੈਨੂੰ ਦੱਸਿਆ ਤਾਂ ਆਹ ਕੰਮ ਤਾਂ ਨਾ ਹੁੰਦਾ।
ਨਾ ਕੰਮ ਨਾ ਹੁੰਦਾ। ਬਸ ਨਾ ਚੁੱਪ ਕਰਕੇ ਤਾਂ ਆਪਣੇ ਘਰ ਨਾਲ ਮਤਲਬ ਰੱਖਿਆ ਕਰੋ, ਦੂਜਿਆਂ ਦੇ ਘਰਾਂ 'ਚ ਦਖਲਅੰਦਾਜ਼ੀਆਂ ਨਾ ਕਰਿਆ ਕਰੋ ਬਸ।
ਹੈ ਹੁਣ ਤੇਰੀਆਂ ਆਦਤਾਂ ਮਾੜੀਆਂ, ਦੂਜਿਆਂ ਦਾ ਘਰ, ਦੂਜਿਆਂ ਦਾ ਘਰ, ਮੇਰਾ ਘਰ, ਤੇਰਾ ਘਰ, ਇਹੋ ਕੰਮ ਕਰ ਛੱਡੇ। ਜੇ ਕਿਤੇ ਹਾਂ ਕੰਮ ਤੇਰੇ ਚ ਨਾ ਨਾ ਹੁੰਦੇ ਤੇ ਅੱਜ ਤੇਰਾ ਬੱਚਾ ਵਾ ਨਾ ਵਿਗੜਿਆ ਹੁੰਦਾ, ਸੱਚ ਦੱਸਾਂ ਤੈਨੂੰ ਮੈਂ। ਤੇ ਪਰ ਤੂੰ ਤੇ ਅਜੇ ਵੀ ਨੀ ਦੱਸਦੀ ਵੀ ਆਹ ਕੰਮ ਹੈਗਾ। ਨਹੀਂ ਦੱਸ ਦੇ, ਦੱਸ ਦੇ, ਬਚ ਜੂਗਾ ਘਰ ਤੇਰਾ। ਅਜੇ ਵੀ ਆਪਣਾ ਮੂੰਹ ਖੋਲ ਦੇ।
ਹੁਣ ਤੇ ਮੈਂ ਖੋਲਿਆ ਵਾ ਵੀ ਜਿਹੜਾ ਤੂੰ 500 ਦਿੱਤਾ ਸੀ ਉਹਦਾ ਨਸ਼ਾ ਕਰਕੇ ਆਇਆ ਈ ਓ। ਦੱਸ ਹੁਣ ਤੂੰ ਗੁਨਾਹਗਾਰ ਵਾਂ ਕਿ ਕੌਣ ਵਾ?
ਅੱਛਾ ਅੱਛਾ, ਪਰ ਮੈਨੂੰ ਨਹੀਂ ਪਤਾ, ਸੱਚੀ ਗੱਲ ਵਾ ਜੀਵਨ, ਜਿੱਦਾਂ ਦਾ ਬੱਚਾ ਤੇਰਾ ਵਾ ਨਾ ਉਦਾਂ ਦਾ ਹੀ ਮੇਰਾ ਵਾ, ਠੀਕ ਵਾ ਨਾ? ਹੁਣ ਮੇਰੀਆਂ ਆਂਦਰਾਂ ਜਿੱਦਾਂ ਬਣ ਡਈਆਂ, ਮੈਨੂੰ ਪਤਾ ਵਾ ਕਿ ਮੇਰੇ ਪੈਸੇ ਨੇ ਐਡਾ ਵੱਡਾ ਕੰਮ ਕਰਕੇ ਆਇਆ ਵਾ। ਜੇ ਮੈਨੂੰ ਪਤਾ ਹੁੰਦਾ ਤੇ ਮੈਂ ਉਹਨੂੰ ਕਦੇ ਨਾ ਦਿੰਦੀ ਪੈਸੇ। ਤੇ ਦੂਜੀ ਗੱਲ ਇਹ ਕਿ ਉਹਨੂੰ ਆਪਣੇ ਘਰ ਮੈਂ ਬੰਨ ਕੇ ਰੱਖਦੀ। ਉਹਨੇ ਮੈਨੂੰ ਆਣ ਕੇ ਕਿਹਾ ਕਿ ਮੰਮੀ ਹੁਣੀ ਘਰ ਨਹੀਂ ਆ ਤੇ ਮੈਂ ਸਮਾਨ ਮੰਗਵਾਇਆ ਤੇ ਉਹ ਆਇਆ ਵਾ, ਤੇ ਆਂਟੀ ਮੈਨੂੰ 500 ਰੁਪਇਆ ਦੇ ਦੇ। ਦੱਸ ਮੈਂ ਉਹਨੂੰ ਕਿੱਦਾਂ ਮੋੜ ਦਿੰਦੀ ਜਦੋਂ ਮੇਰੇ ਨਾਲ ਆਹ ਗੱਲ ਕਰਨ ਡਿਆ ਸੀਗਾ? ਜੇ ਮੈਨੂੰ ਪਤਾ ਹੁੰਦਾ ਤੇ ਮੈਂ ਨਾ ਦੇ ਕੇ ਘੱਲਦੀ ਉਹਨੂੰ, ਤੇ ਆਪੇ ਬੱਚਾ ਬਚਿਆ ਰਹਿੰਦਾ। ਚੱਲ ਕੋਈ ਨਹੀਂ, ਫਿਕਰ ਨਾ ਕਰ, ਹੁਣ ਮੈਂ ਗਾਂਹ ਤੋਂ ਨਹੀਂ ਆਹ ਕੰਮ ਕਰਦੀ, ਠੀਕ ਵਾ ਨਾ? ਹੁਣ ਗਾਂਹ ਤੋਂ ਮੈਂ ਪੂਰਾ ਸਾਥ ਦਊਂਗੀ ਤੁਹਾਡਾ। ਕਿਤੇ ਆਊਗਾ ਵੀ ਨਾ ਇੱਧਰ ਤਾਂ ਵੀ ਉਹਨੂੰ ਬਿਠਾ ਕੇ ਚਾਹ ਪਾਣੀ ਪਿਆ ਲੂੰਗੀ, ਰੋਟੀ ਪਾਣੀ ਖਵਾ ਲੂੰਗੀ, ਪਰ ਰੁਪਈਆ ਨਾ ਦਊਂਗੀ ਉਹਦੇ ਹੱਥ ਤੇ ਮੈਂ। ਫਿਕਰ ਨਾ ਕਰ ਤੂੰ, ਟੈਨਸ਼ਨ ਨਾ ਲੈ, ਜਿੱਦਾਂ ਦਾ ਤੇਰਾ ਵਾ ਨਾ ਉਦਾਂ ਦਾ ਹੀ ਮੇਰਾ ਵਾ।
ਚਲੋ ਠੀਕ ਆ ਫਿਰ, ਵੇਖਾਂ ਜਾ ਕੇ ਉਹਦੇ ਵੱਲ ਹੁਣ ਮੈਂ।
ਕੋਈ ਨਹੀਂ, ਧਿਆਨ ਰੱਖੋ ਤੁਸੀਂ। ਚੱਲ ਸ਼ੁਕਰ ਵਾ ਕਿ ਤੂੰ ਆਪਣੀ ਜ਼ੁਬਾਨ ਤੇ ਤੇ ਆਈ ਆ ਵੀ ਨਸ਼ੇ ਕਰਨ ਡਿਆ ਪਿਆ ਵਾ। ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਬੱਚਾ ਜਿਹੜਾ ਬੜਾ ਨੇਕ ਵਾ, ਉਹਨੂੰ ਇਹ ਪੁੱਠੇ ਕੰਮਾਂ ਤੋਂ ਹਟਾ ਦੇ ਤੂੰ ਵਾਹਿਗੁਰੂ, ਮਦਦ ਕਰ ਇਹਨਾਂ ਦੀ। ਤੇ ਕੋਈ ਗੱਲ ਨਹੀਂ, ਜਿੱਥੋਂ ਤੱਕ ਹੋ ਸਕੂਗਾ ਨਾ ਮੈਂ ਵੀ ਇਹਦੀ ਪੂਰੀ ਮਦਦ ਕਰੂੰਗੀ। ਤੇ ਗੁਰਜਿੰਦਰ ਨੂੰ ਕਹੂੰਗੀ ਵੀ ਇਹਦਾ ਪੂਰਾ ਧਿਆਨ ਰੱਖੋ ਆਉਂਦੇ ਜਾਂਦਾ ਜੇ ਘਰੋਂ ਜਾਂਦਾ ਵਾ ਤੇ। ਕੋਈ ਨਹੀਂ ਆ, ਫਿਰ ਕੀ ਹੋਇਆ ਜੇ ਪੁੱਠੇ ਕੰਮੀ ਪੈ ਗਿਆ ਵਾ ਤੇ ਸਿੱਧਾ ਕੰਮ ਹੀ ਕਰਨਾ ਕਰਾ ਲਾਂਗੇ ਇਹਦੇ ਕੋਲ ਅਸੀਂ। ਕੋਈ ਗੱਲ ਨਹੀਂ ਆ, ਸਿੱਧੇ ਲੀਏ ਵੀ ਲਿਆਵਾਂਗੇ ਇਹਨੂੰ ਹੌਲੀ ਹੌਲੀ। ਇਹ ਆ ਕਿ ਟਾਈਮ ਤੇ ਲੱਗਣਾ ਵਾ, ਤੇ ਕੋਈ ਨਹੀਂ, ਪਰ ਵੇਖਦੇ ਹਾਂ ਅੱਗੇ ਕੀ ਕਰਨਾ।